ਮੈਡੀਕਲ ਸਟੋਰ ਦੇ ਉੱਤੋਂ ਨਸ਼ੀਲੀਆਂ ਗੋਰੀਆਂ ਬਰਾਮਦ ਕੀਤੇ ਗਿਆ ਸੀ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਅਤੇ ਹੁਣ ਇਸ ਦੇ ਵਿੱਚ ਇੱਕ ਆਪ ਦੇ ਆਗੂ ਦੇ ਉੱਪਰ ਜਿਹੜੇ ਕਿ ਇਲਜ਼ਾਮ ਵੀ ਲੱਗ ਰਹੇ ਨੇ ਜਿਸ ਨੂੰ ਲੈ ਕੇ ਸੰਗਤ ਸਿੰਘ ਗਿਲਜੀਆ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਕਈ ਅਹਿਮ ਵੱਡੇ ਖੁਲਾਸੇ ਕੀਤੇ ਨੇ ਸੋ ਨਸ਼ੇ ਨੂੰ ਜੜ ਤੋਂ ਖਤਮ ਕਰਨ ਦੇ ਵਾਸਤੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਾਅਵਾ ਕੀਤਾ ਸੀ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਇਸ ਮੈਡੀਕਲ ਸਟੋਰ ਦੇ ਉੱਤੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜ਼ਖੀਰਾ ਬਰਾਮਦ ਕੀਤਾ ਸੀ ਜਿਸ ਤੋਂ ਬਾਅਦ ਜਾਂਚ ਹੋਈ ਤਾਂ ਇਸ ਦੇ ਵਿੱਚ ਕਿਤੇ ਨਾ ਕਿਤੇ ਆਪ ਆਗੂ ਦੇ ਉੱਤੇ ਡਰੱਗ ਮੰਡੀ ਦੇ ਇਲਜ਼ਾਮ ਲੱਗੇ ਨੇ ਜਿਸ ਦਿਨ ਲੈ ਕੇ ਸੰਗਤ ਸਿੰਘ ਗਿੱਲਜੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਕਿਹਾ ਭੇਜੀ ਸੀ ਕਿ ਤੁਸੀਂ ਇਹ ਵੀ ਚੈੱਕ ਕਰ ਲਓ ਕਿल्ली ਇਹਦੇ ਕੋਲ ਹੀ ਪਏ ਪੈਸੇ ਹੋਰ ਬੰਦਿਆਂ ਕੋਈ ਲੈ ਰਹੇ ਨੇ ਤੇ ਉਸ ਵਿੱਚ ਅਸੀਂ ਕਿਹਾ ਸੀ ਕਿ ਇਹਦੀ ਫੋਰੈਂਸਿਕ ਜਾਂਚ ਵੀ ਕਰਾ ਲਓ ਕਿਦੀ ਵਾਦੀ ਆਵਾਜ਼ ਹੈਗੀ ਕਿ ਨਹੀਂ ਹੈਗੀ ਇਸ ਬੰਦੇ ਦੀ ਜੇ ਤੇ ਫਿਰ ਵੀ ਛੱਡ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ ਅਸ ਸਾਡੇ ਕੋਲ ਆਲਰੇਡੀ ਐਫੀਡੇਵਿਟ ਆ ਗਏ ਨੇ ਬੰਦਿਆਂ ਦੇ ਜਿਨ੍ਹਾਂ ਜਿਨ੍ਹਾਂ ਕੋਲ ਦੋ ਐਫੀਡੇਵਿਟ ਆ ਦਿੱਤੇ ਅਲੱਗ-ਅਲੱਗ ਜਿਨ੍ਹਾਂ ਜਿਨ੍ਹਾਂ ਕੋਲ ਇਹਨਾਂ ਨੇ ਪੈਸੇ ਲੈਣ ਰਿਕਾਰਡਿੰਗ ਅਸੀਂ ਐਸਐਸਪੀ ਸਾਭ ਨੂੰ ਭੇਜ ਚੁੱਕੀ ਇੱਕ ਭੇਜੀ ਅਜੇ ਦੋ ਹੋਰ ਜੇ ਇਹ ਨਹੀਂ ਪ੍ਰਸ਼ਾਸਨ ਕੋਈ ਉੱਤੇ ਕਾਰਵਾਈ ਕਰਦਾ ਤੇ ਫਿਰ ਅਸੀਂ ਪਬਲਿਕਲੀ ਸਾਨੂੰ ਪ੍ਰੈਸ ਕਾ ਸਾਹਮਣੇ ਕਰੋ ਤੋ ਰੋਕਤੇ ਨਹੀਂ ਸਕਦੇ ਜਿਹਦੇ ਨਾਲ ਮਨਾ ਜਿਸ ਬੰਦੇ ਨਾਲ ਇਹਨਾਂ ਨੇ ਐਕਸਟਰੈਸ਼ਨ ਕੀਤੀ ਹੈ ਉਹ ਬੰਦਾ ਵੀ ਬੈਠੂਗਾ ਉਹਦਾ ਰਜਿਸਟਰਡ ਐਫੀਡੇਵਿਟ ਆ ਗਿਆ ਉਹਦੀ ਰਿਕਾਰਡਿੰਗ ਵੀ ਦੇਵਾਂਗੇ ਤੇ ਲੋਕਾਂ ਸਾਹਮਣੇ ਨੰਗਾ ਇਹ ਪ੍ਰਸ਼ਾਸਨ ਨੇ ਦੇਖਣਾ ਅਸੀਂ ਨਾਮ ਇਸ ਕਰਕੇ ਨਹੀਂ ਲੈ ਰਹੇ ਕਿਉਂਕਿ ਐਸਐਸਪੀ ਸਾਹਿਬ ਨੇ ਕਿਹਾ ਕਿ ਜਾਂਚ ਚੱਲੀ ਹੈ ਅਸੀਂ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਾ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣੀ ਜਾਂਚ ਕਰ ਲਓ ਅਸੀਂ ਆਡੀਓ ਵੀ ਦਿੱਤੀ ਉਹਦੀ ਫੋਰੈਂਸਿਕ ਵੀ ਕਰਾ ਲਓ ਕਿ ਵਾਕਿਓ ਸਹੀ ਹੈ ਕਿ ਨਹੀਂ ਇਸ ਬੰਦੇ ਦੀ ਆਵਾਜ਼ ਨਹੀਂ ਜਿਹਨੂੰ 2 ਦਿਨ ਪੀਸੀਐਸ ਦਾ ਬਿਠਾ ਕੇ ਰੱਖਿਆ ਜੇ ਫੇਰ ਵੀ ਪ੍ਰਸ਼ਾਸਨ ਨੇ ਉਹਨੂੰ ਛੱਡਦਾ ਹੈ ਸਰਕਾਰ ਦੇ ਪ੍ਰੈਸ ਵਿੱਚ ਆ ਕੇ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਲੋਕਾਂ 'ਚ ਨੰਗਾ ਕਰਾਂਗੇ ਕਿਦਾ ਇਹ ਰਜਿੰਦਰਾ ਮੈਡੀਕਲ ਸਟੋਰ ਜਿੱਥੋਂ ਐਡੇ ਵੱਡੇ ਨਸ਼ੇ ਦੇ ਕੈਪਸੂਲ ਫੜੇ ਗਏ ਨੇ ਉਹਦੀ ਸੀਸੀਟੀਵੀ ਤੁਸੀਂ ਜੰਤਕ ਘਰਾ ਲਓ ਪ੍ਰੈਸ ਕਾਨਫਰੈਂਸਾਂ ਨੂੰ ਪ੍ਰੈਸ ਮੀਡੀਆ ਕੀ ਐ ਉਥੇ ਜਿਸ ਦਿਨ ਰੇਡ ਹੋਈ ਐ ਐ ਜਿਹੜਾ ਜਿਹਨੂੰ ਥਾਣੇ ਦਾ ਇੰਚਾਰਜ ਦਿੱਤਾ ਸੀ ਉਹ ਕਿਥੇ ਅਵੇਲੇਬਲ ਸੀ ਕਿ ਨਹੀਂ ਉਥੇ ਮੌਕੇ ਤੇ ਖੜਾ ਸੀ ਕਿ ਨਹੀਂ ਰੋਜ਼ ਰਾਤ ਨੂੰ 9 ਵਜੇ ਕੀ ਕਰਨ ਜਾਂਦਾ ਸੀ ਉਹਦੀ ਦੁਕਾਨ ਤੇ ਨਸ਼ੇ ਵਾਲਿਆਂ ਦੇ ਇਹ ਇਹ ਜਵਾਬ ਤਾਂ ਪ੍ਰਸ਼ਾਸਨ ਨੂੰ ਦੇਣਾ ਪੈਗੋ ਜਿਹੜੇ ਕਹਿੰਦੇ ਜਾਂਚ ਜਾਰੀ ਹੈ ਨਹੀਂ ਐ ਫਿਰ ਅਸੀਂ ਲੋਕਾਂ ਸਾਹਮਣੇ ਲੰਗਾ ਕਰਾਂਗੇ ਕੀ ਕੀ ਧੰਦਾ ਚਲਾਇਆ ਇਹਨਾਂ ਨੇ ਇੱਥੇ ਨਾਮੇ ਛੋਟੇ ਛੋਟੇ ਬੱਚਿਆਂ ਨੂੰ ਨਸ਼ਿਆ ਤੇ ਜੇ ਆਪਣੇ ਘਰ ਭਰੇ ਜਾ ਰਹੇ ਨੇ ਅਸੀਂ ਲੋਕਾਂ ਨੂੰ ਨੋਕਾ ਦੇ ਸਾਰੇ ਸਮਾਸੀਵੇਂ ਨੂੰ ਵੀ ਬੇਨਤੀ ਕਰਨਾ ਹੈ ਕਿ ਸਾਹਮਣੇ ਆਓ ਜੇ ਪ੍ਰਸ਼ਾਸਨ ਨੰਗਾ ਨਹੀਂ ਕਰਦਾ ਆਪਾਂ ਨੰਗੀ ਕਰਦੇ ਹਾਂ ਲੋਕਾਂ ਚੰਨਾਂ ਲੋਕ ਰਾਜ ਹੈ ਲੋਕ ਫੈਸਲਾ ਕਰ ਲੰਗੇ ਅੱਜ ਦੀ ਡੇਟ ਦੇ ਵਿੱਚ ਜਿਹੜੀ ਪੀਸੀ ਐਸਐਸਪੀ ਵੱਲੋਂ ਤੇ ਐਸਪੀ ਬਾਈਆ ਵੱਲੋਂ ਕੀਤੀ ਗਈ ਹੈ ਉਹਨਾਂ ਨੇ ਆਪਣੀ ਪੀਸੀ ਦੇ ਵਿੱਚ ਡੈਕਲੇਰੇਸ਼ਨ ਦੇਤੀ ਗਈ ਹੈ ਭਈ ਆ ਜਿਹੜਾ ਮਸ਼ੀਨੇ ਪਦਾਰਥ ਇਹਨਾਂ ਦੁਕਾਨ ਤੋਂ ਇਹਦੇ ਘਰ ਤੋਂ ਬਰਾਮਦ ਕੀਤੇ ਗਏ ਆ ਔਰ ਆ ਜਿਹੜੀ ਡਰਗ ਹਨ 10 ਲੱਖ ਰੁਪਏ ਆ ਉਹ 10 ਲੱਖ ਰੁਪਏ ਦੀ ਡਰਗ ਹਨ ਜਿਹੜੀ ਹੈਗੀ ਆ ਉਹ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ ਮੇਰਾ ਸਵਾਲ ਹੈ ਕਿ ਇਸ ਤੋਂ ਪਹਿਲਾਂ ਵੀ ਇੱਕ ਰੇਡ ਹੋਈ ਸੀ ਉੱਚ 188 ਦਾ ਪਰਚਾ ਹੋ ਗਿਆ ਸੀ ਜੇ ਦੋਜੇ ਪਰਚੇ ਤੇ ਆ ਕੇ ਢੀ ਵੱਡੀ ਮਾਤਰਾ ਚ ਕੈਪਸੂਲ ਫੜੇ ਕਿ ਤੇ ਪਹਿਲੀ ਰੇਡ ਚ ਕਿੰਨੇ ਰੁਕਾਏ ਉਹ ਪਹਿਲੀ ਵਾਲੀ ਰਿਕਵਰੀ ਕਿੱਥੇ ਗਈ ਉਹ ਇਹ ਡਰਗ ਮੜੀ ਜਿਹੜੀ ਇਹ ਕਹਿ ਰਹੇ ਨੇ 7 ਲੱਖ ਰੁਪਇਆ ਆਇਆ ਕਿਹਦੇ ਕੋਲੋਂ ਆਇਆ ਉਹ ਬੰਦਾ ਨਾਮਿਨੇਟ ਕਿਉਂ ਨਹੀਂ ਕੀਤਾ ਗਿਆ ਪਰਚੇ ਇਧਰ ਜਵਾਬ ਦਾ ਪ੍ਰਸ਼ਾਸਨ ਦਊਗਾ ਪ੍ਰਸ਼ਾਸਨ ਕਹਿ ਰਿਹਾ ਜਾਂਚ ਜਾਰੀ ਹੈ ਅਸੀਂ ਰੇਡ ਕਰਦੇ ਹਾਂ ਪ੍ਰਸ਼ਾਸਨ ਦੀ ਜਾਂਚ ਜਾਰੀ ਹੈ ਤਾਂ ਕਿੰਨੇ ਤੱਕ ਵੇਟ ਕਰੋ ਤੁਸੀਂ ਵੇਟ ਕਰ ਰਹੇ ਹੋ ਕਿ ਸਭ ਤੋਂ ਸਰ ਹਮਨ ਨੂੰ ਅਸ਼ੋਰੈਂਸ ਦਿੱਤੀ ਗਈ ਹੈ ਕਿ ਥੋੜਾ ਵੇਟ ਕਰੋ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਨਹੀਂ ਕਰਾਂਗੇ ਕਿ ਅਸੀਂ ਸਾਡੇ ਕੋਲ ਸਬੂਤ ਨੇ ਅਸੀਂ ਲੋਕਾਂ ਦੀ ਗੱਲ ਜਿੰਦੀ ਆਦੇ ਕੋਲ ਇੱਕ ਲਫਾਫਾ ਹੈ ਜਿਹੜੇ ਨੂੰ ਤੁਸੀਂ ਜਨ ਤੱਕ ਕਿਉਂ ਨਹੀਂ ਕਰਦੇ ਅਸੀਂ ਜਦ ਤੱਕ ਇਸ ਕਰਕੇ ਕਰ ਰਹੇ ਐਸਐਸਪੀ ਸਾਹਿਬ ਨੂੰ ਭੇਜ ਚੁੱਕੇ ਹਾਂ ਉਹ ਫੈਸਲਾ ਕਰਨ ਨਹੀਂ ਇਸ ਲਫਾਫੇ ਵਿੱਚ ਕੀ ਬਰੂਦ ਹੈ ਜਿਹੜਾ ਇਹ ਬਰੂਦ ਬਹੁਤ ਖੁਸ਼ ਹੈ ਜੀ ਇਹ ਬਰੂਦ ਉਹ ਹੈ ਜਿੰਨਾ ਜਿੰਨਾ ਕੋਈ ਅਕਸੋਰਸਨ ਕੀਤੀ ਗਈ ਹੈ ਢਾਣੇ ਦੇ ਨਾਮ ਤੇ ਉਹ ਬਰੂਦ ਹੈ ਉਹ ਪਬਲਿਕ ਉਧੂ ਰੱਖਾਂਗੇ ਜਦੋਂ ਪ੍ਰਸ਼ਾਸਨ ਇਹ ਨੂੰ ਛੱਡ ਦੇਵੇ ਸਾਡਾ ਕੰਮ ਸੀ ਪਹਿਲਾ ਪ੍ਰਸ਼ਾਸਨ ਨੂੰ ਭੇਜਣਾ ਐਸਐਸਪੀ ਸਾਹਿਬ ਨੂੰ ਕੱਲ ਵੀ ਜਾ ਚੁੱਕੀ ਆਡੀਓ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਫੋਰੈਂਸਿਕ ਕਰਾ ਲਓ ਇੱਕ ਤਾਂ ਤੁਹਾਨੂੰ ਵਾਦਾ ਕਰਦੇ ਫੋਰੈਂਸਿਕ ਕਰਾ ਲਓ ਜੇ ਬੰਦੇ ਗਲਤ ਹੈ ਉੱਥੇ ਪਰਚਾ ਦਿਓ ਜਿਹੜਾ ਬੰਦਾ ਕਹਿੰਦਾ ਕਿ ਮੇਰੀ ਆਵਾਜ਼ ਨਹੀਂ ਸੀ ਮੇਰੇ ਸ਼ਹਿਰ ਦੇ ਸਾਰੇ ਹੀ ਪ੍ਰੈਸ ਵਾਲੇ ਵੀਰੋ ਤੇ ਨਾਲ ਮੇਰੇ ਸਾਥੀ ਪ੍ਰਧਾਨ ਜੀ ਬੈਠੇ ਆ ਨਾਲ ਤੁਹਾਡੇ ਕਾਉਂਸਲਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਅੱਜ ਮਜਬੂਰਨ ਨਸ਼ਿਆਂ ਦੇ ਤੇ ਅਮਨ ਕਾਨੂੰਨ ਦੇ ਜਿਹੜੀ ਅਵਸਥਾ ਹੈ ਉਹ ਖਰਾਬ ਹੁੰਦੀ ਜਾ ਰਹੀ ਹੈ ਉਹਦੇ ਸਬੰਧ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਹੈ ਤੁਹਾਡਾ ਧੰਨਵਾਦ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਦੇਸ਼ ਦੇ ਬੱਚਿਆਂ ਲਈ ਪੰਜਾਬ ਦੇ ਬੱਚਿਆਂ ਲਈ ਬੱਚਿਆਂ ਨੂੰ ਵਾਪਸ ਦੇਖੋ ਜਿਹੜਾ ਕਰਨ ਵਾਸਤੇ ਨਸ਼ਿਆਂ ਤੋਂ ਮੁਕਤ ਕਰਾਉਣ ਵਾਸਤੇ ਆਪਾਂ ਸਾਰਿਆਂ ਨੇ ਅੱਜ ਦਾ ਇਹ ਵਿਸ਼ਾ ਜਿਹੜਾ ਹੈ ਇਹ ਨਸ਼ਿਆਂ ਦੇ ਕਹੇ ਸਾਥੀਓ ਬੇਨਤੀ ਹੈ ਕਿ ਜਿਸ ਦਿਨ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲੱਗ ਰਹੇ ਸਨ ਤੇ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਇੱਕ ਮੈਡੀਕਲ ਸਟੋਰ ਸੀ ਮਾਤਰਾ ਦੇ ਵਿੱਚ ਕਾਫੀ ਮਤਲਬ ਨਸ਼ਾ ਫੜਿਆ ਗਿਆ ਤੇ ਮੈਂ ਉਸਦੇ ਨਾਲ ਧਰਨੇ ਦੇ ਵਿੱਚ ਬੈਠਾ ਸੀ ਤੇ ਡਿਪਟੀ ਸਾਹਿਬ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਜਿਹੜੀ ਨਸ਼ਿਆਂ ਦੀ ਮਾਤਰਾ ਫੜੀ ਹੈ ਇਹ 188 ਦਾ ਤੁਸੀਂ ਪਰਚਾ ਕਰ ਦਿੱਤਾ ਹੈ ਇਹ ਸ਼ਹਿਰ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਗਿਆ ਹੈ ਕਿ ਇਹ ਕੋਈ ਗੜਬੜ ਹੋਈ ਹੈ ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ ਨਹੀਂ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਅਸੀਂ 188 ਦਾ ਪਰਚਾ ਬੰਦਾ ਸੀ ਤੇ ਅਸੀਂ ਕਰ ਲਿਆ ਮੈਂ ਉੱਥੇ ਵੀ ਬੇਨਤੀ ਕੀਤੀ ਸੀ ਕਿ ਧਰਨੇ ਦੇ ਵਿੱਚ ਕਿ ਜੇ ਇਸ ਤਰ੍ਹਾਂ ਨਸ਼ੇ ਜਿਹੜੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਨਸ਼ੇ ਚੱਲ ਰਹੇ ਨੇ ਔਰ ਪਤਾ ਲੱਗ ਰਿਹਾ ਆਮ ਸਮਾਜ ਜਥੇਬੰਦੀਆਂ ਸੇਵਾ ਜਿੰਨੇ ਵੀ ਲੋਕੀ ਕਰਨ ਵਾਲੇ ਨੇ ਜਾਂ ਪਾਰਟੀਆਂ ਦੇ ਸਾਰੇ ਲੀਡਰ ਜਿਹੜਾ ਕਿਸਾਨ ਜਥੇਬੰਦੀਆਂ ਸਾਰਿਆਂ ਨੇ ਇਹਦੀ ਬੜੀ ਨਿੰਦਨਯੋਗ ਗੱਲ ਕੀਤੀ ਤੇ ਨਾਲ ਮੈਂ ਉੱਥੇ ਬੇਨਤੀ ਕੀਤੀ ਸੀ ਕਿ ਕਿਉਂ ਨਾ ਮੈਨੂੰ ਇਹ ਨਸ਼ਿਆਂ ਦੇ ਖਿਲਾਫ ਭੁਖੜਤਾਲ ਤੇ ਵੀ ਬਹਿਣਾ ਪਿਆ ਦਾ ਬੈਠਾਂ ਐ ਮੇਰੀ ਬੇਨਤੀ ਜਿਹੜੀ ਐ ਸ਼ਾਇਦ ਉੱਪਰ ਤੱਕ ਗਈ ਹੋਵੇ ਕਿਉਂਕਿ ਮੈਂ ਇਹ ਸਾਰੇ ਮੈਸੇਜ ਵੀ ਲਾਇਏ ਸੀ ਤੇ ਮੇਰੀ ਸ਼ਾਇਦ ਬੇਨਤੀ ਉੱਪਰ ਤੋਂ ਸਰਕਾਰ ਤੱਕ ਪਹੁੰਚੀ ਹੋਵੇ ਕੁਝ ਦਿਨ ਬਾਅਦ ਹੀ ਬਹੁਤ ਸੀਐਸਟਾਫ ਨੇ ਸਾਡੇ ਟਾਂਡੇ ਦੇ ਵਿੱਚ ਆ ਕੇ ਇੱਕ ਬਹੁਤ ਵੱਡੀ ਉਸੇ 4-5 ਦਿਨ ਬਾਅਦ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਦੇ ਕਰੋਨਾ ਨਸ਼ਾ ਫੜਿਆ ਗਿਆ ਅੱਗੇ ਦੁਕਾਨ ਤੋਂ ਫੜਿਆ ਗਿਆ ਸੀ ਉਹਨਾਂ ਦੀ ਘਰ ਦੇ ਵਿੱਚੋਂ ਜਿੱਥੇ ਤਹਿ ਖੰਨਾ ਬਣਿਆ ਸੀ ਉਹਦੇ ਵਿੱਚ ਕਾਫੀ ਜਿਹੜਾ ਨਸ਼ਾ ਫੜਿਆ ਗਿਆ ਤੇ ਉਦੇ ਵਿੱਚ ਉਹਨਾਂ ਨੂੰ ਚੱਕਿਆ ਤੇ ਫਿਰ ਚੱਕ ਕੇ ਜਦੋਂ ਪੁਲਿਸ ਉਹਨਾਂ ਨੂੰ ਲਗਾਈ ਤੇ ਉਹਨਾਂ ਨੇ ਦੱਸਿਆ ਕਿ ਪਹਿਲੇ ਪਰਚੇ ਦੇ ਵਿੱਚ ਸਾਡੇ ਕੋਲੋਂ ਫਲਾਣੇ ਆਦਮੀ ਨੇ ਜੋ ਕਹਿੰਦੇ ਸੀ ਜਿਨ੍ਹਾਂ ਨੇ ਇਹ ਦੇਖੋ ਲਿਖਿਆ ਨਾ ਦੇਖੋ ਖਬਰ ਦੇ ਕਿਹ ਲਿਖਿਆ ਹੈ ਇਹ ਇਹਨਾਂ ਦੀ ਝਾੜੂ ਵਾਲੇ ਦੀ ਖਬਰ ਹੈ ਜਿਹੜੀ ਇੱਕ ਪ੍ਰੈਸ ਦੇ ਵਿੱਚ ਗੱਲ ਲੱਗੀ ਸੀ ਕਿ ਅਸੀਂ ਸਾਰੇ ਹੀ ਲਿਖਿਆ ਸਰਕਾਰੀ ਕਮਾਂ ਕਰਾਉਣ ਲਈ ਜਨਤਾ ਦੀ ਰਿਸ਼ਤਕੋਰੀ ਤੋਂ ਬਚਾਉਣਾ ਮਾਨ ਸਰਕਾਰ ਦਾ ਸੁਪਨਾ ਹੈ ਵਿ자치 ਵਿ자치 ਰਾਜ ਨੇ ਪਰਣਾ ਲਿਆ ਖਬਰ ਉਹਨੂੰ ਲੱਗੀ ਹੈ ਤੇ ਸਾਡੇ ਸ਼ਹਿਰ ਦੇ ਸਾਰੇ ਜਿਹੜੇ 11 ਮੈਂਬਰੀ ਕਮੇਟੀ ਬਣਾਈ ਇਹਨਾਂ ਨੇ 11 ਕਮੇਟੀ ਮੈਂਬਰੀ ਕਮੇਟੀ ਨੂੰ ਇਹਨਾਂ ਨੇ ਵਕ ਵਕ ਜਿੱਦਾਂ ਕਿਸੇ ਨੂੰ ਥਾਣਾ ਦੇ ਦਿੱਤਾ ਕਿਸੇ ਨੂੰ ਤਸੀਲ ਦੇ ਦਿੱਤੀ ਕਿਸੇ ਨੂੰ ਫੂਡ ਸਪਲਾਈ ਵਿਭਾਗ ਦੇ ਦਿੱਤਾ ਇਦਾਂ ਕਰਕੇ 11 ਬਨੇਰ ਲਾਤੇ ਤੇ 11 ਦੇ ਵਿੱਚੋਂ ਜਿਹੜਾ ਹੁਣ ਨਵਾਂ ਚੰਨ ਚੜਿਆ ਜਿਹੜਾ ਨਸ਼ਿਆਂ ਦਾ ਚੰਨ ਚੜਿਆ ਜਿਹੜਾ ਕਿ 2 ਦਿਨ ਪਹਿਲਾਂ ਹੀ ਸੀਐਸਟਾਫ ਨੇ ਬੰਦਾ ਚੱਕਿਆ ਉਹਦੇ ਕੋਲ ਪੈਸੇ ਲਾਏ ਵਾਪਸ ਕਰਵਾਏ ਮੇਰੇ ਖਿਆਲ ਮੈਨੂੰ ਲੱਗਾ ਪਤਾ ਕੋ 7 ਲੱਖ ਰੁਪਏ ਦੀ ਗੱਲ ਸੀ ਜਿਹੜੇ 7 ਲੱਖ ਰੁਪਏ ਤੇ ਉਹ ਫੜ ਕੇ ਤੇ ਉਹ ਬੰਦੇ ਨੂੰ ਸੀਐਸਟਾਫ ਰੱਖਿਆ ਗਿਆ ਤੇ ਉਹਦੇ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਜਿਹੜਾ ਪੈਸਾ ਹੈ ਮੈਨੂੰ ਇਹ ਪਤਾ ਲੱਗ ਰਿਹਾ ਹੈ ਕਿ ਜਿਹਦੇ ਜਿਹੜੇ ਕੋਲ ਮਾਲ ਫੜਿਆ ਗਿਆ ਉੱਤੇ ਪਾਇਆ ਗਿਆ ਕਿ ਇਹ ਡਰਗ ਮੰਣੀ ਹੈ ਇਹ ਮੈਂ ਇਹ ਕੇ ਮੰਗ ਕਰਦਾ ਸਾਡੇ ਟਾਂਡਾ ਸ਼ਹਿਰ ਦੇ ਹਰ ਕੱਲਾ ਕੱਲਾ ਜੱਸੀ ਬੰਦੀ ਹਰ ਵਰਗ ਦਾ ਲੋਕ ਇਹ ਬੰਗ ਕਰ ਰਿਹਾ ਹੈ ਕਿ ਜਿਹੜਾ ਇਹ ਜਿਹੜਾ 7 ਲੱਖ ਰੁਪਏ ਦੀ ਗੱਲ ਚੱਲੀ ਸੀ ਜਿਹੜਾ ਬੰਦਾ ਚੱਕਿਆ ਸੀ ਜਿਹੜਾ ਕਿ ਰਾਤ ਨੂੰ ਰੋਜ਼ 9 ਵਜੇ ਦਿੱਲੀ ਪੇਮੈਂਟ ਲੈ ਕੇ ਆਉਂਦਾ ਸੀ ਨਸ਼ਿਆਂ ਦਾ ਮਹੀਨਾ ਲੈਂਦਾ ਸੀ ਤੇ ਇਹਦੇ ਵਿੱਚ 7 ਲੱਖ ਦਾ ਸੌਦਾ ਹੋ ਕੇ ਤੈ ਹੋ ਕੇ ਜਿਹੜਾ 188 ਦਾ ਪਰਚਾ ਹੋਇਆ ਸੀ ਤੇ ਮੈਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਸੀ ਇਹ ਸਟਾਫ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਬਾਰਾ ਇਸ ਕੇਸ ਨੂੰ ਖੋਲ੍ਹਿਆ ਤੇ ਉਹਦੇ ਕਰੋੜ ਡਰੱਗ ਮਣੀ ਫੜੀ ਡਰੱਗ ਫੜੀ ਕਾਫੀ ਕਿ ਮਾਤਰਾ ਜੀ ਰੰਗ ਪੜੀ ਤੇ ਫਿਰ ਉਹਨਾਂ ਨੇ ਪਰਚਾ ਜਿਹੜਾ ਉਹਨਾਂ ਨੇ ਦਿੱਤਾ ਜਿਹੜੇ ਲੋਕ ਇਹ ਵੀ ਕੰਮ ਕਰਦੇ ਸੀ ਪਰ ਮੈਂ ਇਹ ਪੁੱਛਣਾ ਚਾਹਨਾ ਪ੍ਰਸ਼ਾਸਨ ਨੂੰ ਜਿੱਥੇ ਤੁਸੀਂ ਇੱਡਾ ਵੱਡਾ ਕੰਮ ਕੀਤਾ ਜਿਸ ਲੀਡਰ ਦੇ ਅੱਗੇ ਪੈਰੋਕਾਰ ਹੈ ਜਿਹੜੀ ਕਮੇਟੀ ਬਣੀ ਸੀ ਜਿਹਨਾਂ ਨੂੰ ਥਾਣਾ ਦਿੱਤਾ ਗਿਆ ਸੀ ਉਹ ਬੰਦਾ ਥਾਣਾ ਇਸ ਕਮੇਟੀ ਦੇ ਵਿੱਚ ਕਿਹਨਾਂ ਕੰਮ ਦਿੱਤਾ ਗਿਆ ਹੈ ਇਹ ਥਾਣੇ ਦੇ ਵਿੱਚ ਸਾਰੇ ਮੈਂਗ ਵੀ ਵੱਡੇ ਹੈ ਜੀ ਇਹ ਵੇਖੋ ਜਿਹੜਾ ਤੁਸੀਂ ਇੱਥੇ ਕੈਮਰੇ ਲੱਗੇ ਆ ਜਿਹੜਾ ਸਟੋਰ ਦਾ ਤੁਸੀਂ ਸਟੋਰ ਬੰਦ ਕੀਤਾ ਜਿੱਥੋਂ ਮਾਲ ਫੜਿਆ ਗਿਆ ਉਹਦੇ ਬਾਅਦ ਕੈਮਰੇ ਲੱਗੇ ਨੇ ਇਹ ਜਿਹੜੀ ਸਰਕਾਰ ਦਾ ਨਮਾਇੰਦਾ ਸੀ ਇਹਦਾ ਇੱਕ ਬੜਾ ਵਫਾਦਾਰ ਸਿਪਾਈ ਜਿਹੜਾ ਆਪਣੇ ਆਪ ਨੂੰ ਜਿਹੜਾ ਕੋ ਗ੍ਰੈਬ ਭਾਗ ਸੀ ਸਾਰਾ ਸਿਸਟਮ ਜਿਹੜਾ ਜਿਹਨੇ ਕੰਟਰੋਲ ਥਾਣੇ ਦੇ ਕੀਤਾ ਸੀ ਥਣੇਦਾਨਾਂ ਤੱਕ ਬੋਲੋ ਨਹੀਂ ਦੇਖਿਆ ਜਾ ਰਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਜਿਹੜਾ ਫੈਲਦਾ ਨਜ਼ਰ ਆ ਰਿਹਾ ਆਏ ਦਿਨ ਨੌਜਵਾਨ ਦੀ ਜਿਹੜੀ ਪੀੜ੍ਹੀ ਹੈ ਨੌਜਵਾਨੀ ਪੀੜ੍ਹੀ ਹੈ ਉਹ ਨਸ਼ੇ ਦੀ ਦਲਦਲ ਦੇ ਵਿੱਚ ਤਰਦੀ ਚੱਰੀ ਹੈ ਸਰਕਾਰਾਂ ਅਨੇਕਾਂ ਦਾਅਵੇ ਕਰੀਆ ਨੇ ਕਿ ਨਸ਼ੇ ਨੂੰ ਜੜ ਤੋਂ ਖਤਮ ਕਰ ਦੇਵਾਂਗੇ ਪਰ ਆਏ ਦਿਨ ਮੂੰਹ ਬੋਲਦੀਆਂ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ ਬਿਊਰੋ ਰਿਪੋਰਟ ਹਰਪ ਪੰਜਾਬ